ਮੇਰੇ ਨਾ ਮੰਮਾ ਇੱਕੋ ਗੱਲ ਕਹਿੰਦੇ ਹੁੰਦੇ ਸੀ ਕਿ ਬੇਟਾ ਦਸਵੰਧ ਕੱਢਿਆ ਕਰੋ।
तो कितने गुब्बारे बेच दिए आज?
कुछ भी नहीं।
कुछ भी नहीं? क्यों?
सुबह से एक भी नहीं बिका, कस्टमर का इंतजार कर।
ओहो, कस्टमर का इंतजार कर रहे हो।
ਤਾਂ ਮੇਰੇ ਮੰਮਾ ਦਾ ਬੜਾ ਇਨਫਲੂਐਂਸ ਰਿਹਾ ਮੇਰੇ ਤੇ, ਤੇ ਉਹ ਕਹਿੰਦੇ ਸੀ ਦਸਵੰਧ ਕੱਢਿਆ ਕਰੋ। ਦਸਵੰਧ ਚ ਦੇਖੋ ਸਮਾਂ ਨਹੀਂ ਹੁੰਦਾ, ਸਭ ਤੋਂ ਪਹਿਲਾਂ ਤਾਂ ਸਮਾਂ ਦਾ ਦਸਵੰਧ ਕੱਢਣਾ ਬੜਾ ਜ਼ਰੂਰੀ ਹੈ।
अच्छा, भगवान में विश्वास करते हो?
जी।
किस में विश्वास करते हो?
माता रानी।
माता रानी पे। आपने बोला भगवान में विश्वास करते हो, तो अब देखना माता रानी का चमत्कार।
ਤੋ ਜਦੋਂ ਤੱਕ ਉਹ ਕਹਿੰਦੇ ਸੀਗੇ, ਜਿੰਨਾ ਕੁ ਅਸੀਂ ਕਰ ਸਕਦੇ ਸੀ ਉਸ ਟਾਈਮ ਕਰਦੇ ਸੀ। ਜਦੋਂ ਨਹੀਂ ਰਹੇ ਤੇ ਕਹਿੰਦੇ ਨਾ ਕਿ ਜਦੋਂ ਬਜ਼ੁਰਗਾਂ ਦੇ ਹੱਥ ਤੁਹਾਡੇ ਉੱਤੋਂ ਹਟ ਜਾਣ ਨਾ, ਤੇ ਮੰਮਾ ਤੁਹਾਡੇ ਮਾਤਾ ਜੀ ਅਗਰ ਨਹੀਂ ਤੁਹਾਡੇ ਨਾਲ, ਉਹਨਾਂ ਦੀ ਗੱਲਾਂ ਬਹੁਤ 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 ਯਾਦ ਆਉਂਦੀਆਂ। ਬਸ ਉਹ ਗੱਲਾਂ ਯਾਦ ਆਉਂਦੀਆਂ ਨੇ ਬਹੁਤ ਜ਼ਿਆਦਾ ਉਹਨਾਂ ਦੀਆਂ, ਮਦਰ ਦੀ ਇੰਸਪੀਰੇਸ਼ਨ।
ਮਦਰ ਦੀ ਇੰਸਪੀਰੇਸ਼ਨ ਆ ਸਾਰੀ ਇਹ।
आप मेरे लिए एक छोटा सा काम कर सकते हैं? ये जो सामने बलून वाली है ना, आप ना इसको मेरी तरफ से 200 रुपए के इससे बलून ले लीजिए प्लीज।
ਕਹਿੰਦੇ ਕਿ ਸੇਵਾ ਕਰਨੀ ਆ ਤਾਂ ਕੈਮਰਾ ਕਿਉਂ ਜ਼ਰੂਰੀ ਆ?
ਇਹ ਕੌੜਾ ਤਾਂ ਨਹੀਂ ਹੈ ਸਵਾਲ, ਬੜਾ ਮਿੱਠਾ ਸਵਾਲ ਹੈ। ਬੰਦਾ ਘਰੋਂ ਨਿਕਲਦਾ ਹੈ, ਸੇਵਾ ਕਰਨ ਜਾਏਗਾ ਤੇ ਮੇ ਬੀ ਪਲਾਨ ਕਰਕੇ ਜਾਏਗਾ ਕਿ ਮੈਂ ਸੇਵਾ ਕਰਨੀ ਹੈ, ਅੱਜ ਮੈਂ ਗੁਰਦੁਆਰੇ ਚੱਲਿਆ, ਅੱਜ ਮੈਂ ਜੋੜਿਆਂ ਦੀ ਸੇਵਾ ਕਰਾਂਗਾ, ਅੱਜ ਮੈਂ ਮੰਦਰ ਚੱਲਿਆ, ਮੈਂ ਉੱਥੇ ਲੰਗਰ ਦੀ ਸੇਵਾ ਕਰਾਂਗਾ। ਬੰਦਾ ਸੋਚ ਕੇ ਜਾਂਦਾ। ਮੈਂ ਅੱਜ ਤੱਕ ਕਦੀ ਸੋਚ ਕੇ ਨਹੀਂ ਗਿਆ।
एक्सक्यूज मी अंकल, एक मिनट, छोटा सा काम करेंगे प्लीज? वो जो सामने बलून वाली दीदी दिख रही है ना, आप मेरी तरफ से वहां से 200 के बलून ले लीजिए प्लीज।
ਕਵਲ ਕੀ ਕਹਿੰਦਾ ਮੈਟਰ ਉਹ ਕਰੇਗਾ। ਕਵਲ ਉਹ ਫਾਲੋਅਰਸ ਲਈ ਕਰ ਰਿਹਾ ਹੈ ਜਾਂ ਉਹ ਅੱਛੇ ਕੰਮ ਲਈ ਕਰ ਰਿਹਾ ਹੈ ਕਿ ਚੰਗਾ ਕੰਮ ਕਰਨਾ ਚਾਹੀਦਾ ਹੈ, ਠੀਕ ਹੈ, ਜਾਂ ਲੋਕਾਂ ਨੂੰ ਇਨਸਪਾਇਰ ਕਰਨ ਲਈ ਕਰ ਰਿਹਾ ਹੈ, ਉਹ ਕਵਲ ਜਾਣ। ਤੇ ਮਹਾਂਪੁਰਸ਼ਾਂ ਨੇ ਕਿਹਾ ਕਿ ਬੇਟਾ ਜਦੋਂ ਚੰਗਾ ਕੰਮ ਕਰੀਦਾ ਹੈ ਨਾ ਤੇ ਨਾਲ ਦੋ ਜੋੜੀਦੇ ਆ, ਦੋ ਜੋੜੋਗੇ ਤੇ ਉਹ ਕੰਮ ਫੈਲਦਾ।
हाँ जी दीदी, कहाँ गए सारे बलून्स?
जी भैया, पता नहीं भैया, जा मैजिक हुआ है।
पता नहीं, मैजिक हुआ है, क्या बात है, फिर हो गया चमत्कार।
जी हो गया।
चलो फिर ये आपके बेबी के लिए हमारी तरफ से।
ਰੈਸਟੋਰੈਂਟਸ ਤੋਂ ਹੋਟਲਸ 'ਚ ਜਾਂਦੇ ਆ ਅਸੀਂ, 5 ਸਟਾਰ 'ਚ ਵੀ ਜਾਂਦੇ ਆ। ਜਿਹੜਾ ਬੱਚਾ ਸਿਰਫ 5 ਸਟਾਰ ਦੇ ਬਾਹਰ ਖੜੇ ਹੋ ਕੇ ਉਹ 5 ਸਟਾਰ ਨੂੰ ਦੇਖ ਰਿਹਾ ਹੈ, ਅੰਦਰ ਨਹੀਂ ਜਾ ਸਕਦਾ। ਤੁਹਾਨੂੰ ਪਤਾ ਹੈ ਅੰਦਰ ਇਹਨੂੰ ਜਾਂ ਤਾਂ ਜਾਣ ਦੇਣਗੇ ਨਾ ਉਹ ਜਾ ਸਕਦਾ, ਉਹਦੇ ਕੋਲ ਇੰਨੇ ਪੈਸੇ ਨਹੀਂ ਹੈਗੇ। ਬਟ ਉਹਦਾ ਸੁਪਨਾ ਹੈ ਕਿ ਮੈਂ ਵੀ ਇੱਕ ਦਿਨ ਇਹੋ ਜਿਹੇ 5 ਸਟਾਰ 'ਚ ਜਾ ਕੇ ਰੋਟੀ ਖਾਵਾਂਗਾ।
कभी भी मैं ऐसी होटल पे खाना नहीं खाया,
ऐसे होटल में कभी खाना नहीं खाया, आज पहली बार खाया।
पहली बार खाया, बहुत मजा आ रहा है।
मजा आ रहा है? बहुत मजा आ रहा है।
ਤੁਸੀਂ ਉਹਦੀ ਬਾਂਹ ਫੜਦੇ ਹੋ, ਤੁਹਾਨੂੰ ਲੱਗਦਾ ਉਹਦੀ ਅੱਖਾਂ 'ਚੋਂ ਚਮਕ ਹੈ, ਤੁਹਾਨੂੰ ਲੱਗਦਾ ਕਿ ਇਹ ਬੱਚੇ ਨੂੰ ਚਲੋ ਅੱਜ ਨਾਲ ਲੈ ਜਾਈਏ, ਅਸੀਂ ਤਾਂ ਖਾਣ ਜਾ ਹੀ ਰਹੇ ਹਾਂ, ਇੱਕ ਦੋ ਬੱਚਿਆਂ ਨੂੰ ਜੇ ਨਾਲ ਲੈ ਜਾਈਏ, ਉਹਨਾਂ ਦਾ ਉਹ ਸ਼ੌਂਕ ਜਿਹੜਾ ਪੂਰੀ ਜ਼ਿੰਦਗੀ 'ਚੋਂ ਪੂਰਾ ਨਹੀਂ ਕਰ ਪਾ ਰਹੇ ਸੀਗੇ ਜਾਂ ਕਿਸੇ ਨਾ ਕਿਸੇ ਕਾਰਨ ਤੇ ਉਹ ਨਹੀਂ ਹੋ ਰਿਹਾ ਸੀ, ਤੁਸੀਂ ਪੂਰਾ ਕਰਾਤਾ। ਉਹਨਾਂ ਨੂੰ ਤਾਂ ਮੈਨੂੰ ਨਹੀਂ ਪਤਾ ਕਿੰਨਾ ਚੰਗਾ ਲੱਗਿਆ ਜਾਂ ਕਿੰਨੀ ਖੁਸ਼ੀ ਮਿਲੀ। ਜੋ ਨੀਂਦ ਮੈਨੂੰ ਉਸ ਰਾਤ ਆਈ ਸਕੂਨ ਦੀ, ਚੈਨ ਦੀ, ਉਹ ਤਾਂ ਮੇਰੇ ਲਈ ਸੀ ਨਾ, ਮੈਂ ਉਹਨਾਂ ਵਾਸਤੇ ਨਹੀਂ ਲੈ ਕੇ ਗਿਆ ਨਾ, ਮੈਂ ਤਾਂ ਆਪਣੇ ਲਈ ਲੈ ਕੇ ਗਿਆ।
ਬਾਪੂ ਜੀ ਨੂੰ ਕਹਿੰਦਾ ਸੀ, ਬਾਪੂ ਜੀ ਸਾਈਕਲ ਚਾਹੀਦੀ ਹੈ, ਸਾਈਕਲ ਚਾਹੀਦੀ ਹੈ, ਸਾਈਕਲ ਚਾਹੀਦੀ ਹੈ, ਤੇ ਸਾਈਕਲ ਮਿਲ ਜਾਂਦੀ ਸੀ, ਠੀਕ ਹੈ। ਫਿਰ ਕਹਿੰਦੇ ਸੀ ਸਕੂਲ ਦਾ ਬਸਤਾ ਚਾਹੀਦਾ, ਬਸਤਾ ਚਾਹੀਦਾ, ਵਧੀਆ ਵਾਲਾ ਚਾਹੀਦਾ, ਵਧੀਆ ਚਾਹੀਦਾ। ਛੋਟੀ ਛੋਟੀ ਚੀਜ਼ਾਂ ਨਾਲ ਗੱਲ ਕਰ ਰਹੇ ਹਾਂ। ਇਦਾਂ ਹੀ ਉਹ ਛੋਟੀ ਛੋਟੀ ਸੋਚ ਜਿਹੜੀ ਰਿਐਲਿਟੀ 'ਚ ਕਨਵਰਟ ਹੁੰਦੀ ਹੈ, ਉਹ ਲਾਅ ਆਫ ਅਟਰੈਕਸ਼ਨ ਹੈ। ਜਦੋਂ ਤੁਸੀਂ ਕਿਸੇ ਵੀ ਚੀਜ਼ ਦੇ ਮਗਰ ਸ਼ਿੱਦਤ ਨਾਲ ਲੱਗ ਜਾਂਦੇ ਹੋ, ਤੁਹਾਡੇ ਦਿਮਾਗ 'ਚ ਤੁਸੀਂ ਸੋਚਦੇ ਰਹਿੰਦੇ ਹੋ, ਉਹ ਤੁਹਾਡੀ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀ ਹੈ। ਸੌਖਾ ਕਰੀਏ, ਮੈਂ ਹਮੇਸ਼ਾ ਕਹਿੰਦਾ ਮਾਈਂਡ ਗੇਮ ਹੈ ਸਾਰੀ। It's all about mind game. ਸਭ ਜਾਦੂ ਹੈ, ਸਭ ਮੈਜਿਕ ਹੈ, ਬਟ ਤੁਹਾਨੂੰ ਤੁਹਾਡੇ ਤੇ ਬਲੀਫ ਹੋਣਾ ਚਾਹੀਦਾ ਕਿ ਜੋ ਤੁਸੀਂ ਸੋਚ ਰਹੇ ਹੋ ਉਹ ਹੋ ਜਾਏਗਾ। ਉਹ ਅਗਰ ਤੁਹਾਡੇ ਮਾਈਂਡ ਨੇ ਕਿਤੇ ਨਾ ਕਿਤੇ ਤੁਹਾਨੂੰ ਇੱਕ ਪਿੰਗ ਵੀ ਦੇਤਾ ਨਾ ਕਿ ਇਹ ਹੋ ਸਕਦਾ ਹੈ, ਇਹਦਾ ਮਤਲਬ ਹੈ ਉਹਨੇ ਹੋਣਾ। ਹੁਣ ਬਸ ਤੁਸੀਂ ਉਹਦੇ ਤੇ ਸਵਾਲੀਆ ਨਿਸ਼ਾਨ ਨਾ ਲਾਓ, ਕੁਐਸਚਨ ਮਾਰਕ ਨਾ ਲਾਓ, ਤੁਸੀਂ ਮੰਨ ਲਓ ਕਿ ਇਹ ਹੋਊਗਾ 100%। ਮੈਂ ਗੱਡੀ ਲੈਣੀ ਹੈ ਜਿਹੜੀ 50 ਲੱਖ ਤੋਂ ਉੱਪਰਲੀ ਹੈ, ਮਹਿੰਗੀ ਹੈ ਮੰਨ ਲਓ, ਠੀਕ ਹੈ। ਜੇ ਮੈਂ ਉਹਦੇ ਤੇ ਸਵਾਲੀਆ ਨਿਸ਼ਾਨ ਲਾਤਾ ਕਿ ਪਤਾ ਨਹੀਂ ਹੋਊਗੀ ਕਿ ਨਹੀਂ ਹੋਊਗੀ, that means ਮੇਰਾ ਮਾਈਂਡ ਉਹਨੂੰ ਐਕਸੈਪਟ ਨਹੀਂ ਕਰ ਪਾ ਰਿਹਾ। ਜੇ ਮੇਰਾ ਮਾਈਂਡ ਉਹਨੂੰ ਐਕਸੈਪਟ ਨਹੀਂ ਕਰ ਪਾ ਰਿਹਾ, that means ਉਹ ਨਹੀਂ ਹੋਏਗੀ। ਬਟ ਜੇ ਮੇਰੇ ਮਾਈਂਡ ਨੇ ਪਿੰਗ ਦਿੱਤਾ, ਹਾਂ ਕਿਉਂ ਨਹੀਂ ਹੋ ਸਕਦੀ, ਬਸ ਫਿਰ ਉਹਦੇ ਤੇ ਮੈਂ ਲੱਗ ਜਾਵਾਂਗਾ ਨਾ। ਜੇ ਮੈਂ ਲੱਗ ਜਾਵਾਂਗਾ ਤੇ ਮੇਰਾ ਮਾਈਂਡ ਫ੍ਰੀਕੁਐਂਸੀ ਛੱਡੇਗਾ, ਉਹ ਗੱਡੀ ਇੱਕ ਦਿਨ ਮੇਰੇ ਕੋਲ ਆਏਗੀ, ਕਿਉਂਕਿ ਮੇਰਾ ਮਾਈਂਡ ਮੈਨੂੰ ਉਸ ਗੱਡੀ 'ਚ ਘੁਮਾ ਰਿਹਾ। ਮੇਰਾ ਮਾਈਂਡ ਕਹਿ ਰਿਹਾ ਕਿ ਉਹ ਗੱਡੀ ਮੇਰੀ ਹੈ, ਉਹ ਮੇਰੇ ਲਈ ਬਣੀ ਹੈ। ਜਦੋਂ ਰੱਬ ਕੋਲ ਜਾਵਾਂਗੇ, ਉਹਨੇ ਇਹ ਤਾਂ ਨਹੀਂ ਪੁੱਛਣਾ ਹਾਂਜੀ ਤੂੰ ਕਿਹੜੇ ਧਰਮ ਤੋਂ ਆਇਆ ਤੇ ਇਹਨੂੰ ਉਹ ਵਾਲੀ ਕੈਟਾਗਰੀ ਦਿੱਤੀ ਜਾਵੇ। ਜੇ ਇੱਦਾਂ ਦਾ ਹੈਗਾ ਕੁਝ ਤੇ ਮੈਨੂੰ ਦੱਸੋ, ਮੈਂ ਕਰੂੰਗਾ ਫੋਲੋ। ਜੇ ਇੱਦਾਂ ਦਾ ਕੁਝ ਨਹੀਂ ਹੈ ਔਰ ਉੱਤੇ ਸਿਰਫ ਕਰਮਾਂ ਦਾ ਹਿਸਾਬ ਹੁੰਦਾ, ਜੋ ਸਾਰੇ ਰਿਲੀਜਨ ਕਹਿੰਦੇ ਆ, ਜੇ ਕਰਮਾਂ ਦਾ ਹਿਸਾਬ ਹੁੰਦਾ ਤੇ ਫਿਰ ਕਰਮ ਨਾਲ ਗੱਲ ਕਰਨੀ ਚਾਹੀਦੀ ਹੈ ਰਿਲੀਜਨ ਨਾਲ। ਤਾਂ ਰਿਲੀਜਨ ਮੇਰੇ ਲਈ ਸਿਰਫ ਜਿਹਦੇ ਵਿੱਚ ਮੈਂ ਪੈਦਾ ਹੋਇਆ, ਮੈਂ ਉਹਦੀ ਰਿਸਪੈਕਟ ਕਰਦਾ। ਵਿਸ਼ਵਾਸ ਕੀ ਉੱਪਰੋਂ ਲੈ ਕੇ ਕਣ ਕਣ ਚ ਪਰਮਾਤਮਾ ਵਸਦਾ, ਤੁਹਾਡੇ ਚ ਪਰਮਾਤਮਾ ਵਸਦਾ। ਤੁਸੀਂ ਮੈਨੂੰ ਅੱਜ ਬੁਲਾਇਆ, ਮੈਨੂੰ ਤਾਂ ਤੁਹਾਡੇ ਚ ਵੀ ਰੱਬ ਹੀ ਦਿਖਦਾ। ਸਭ ਗਵਰਨਮੈਂਟ ਆਫ ਗੋਡ ਹੈ ਜੀ, ਸਭ ਕੁਝ ਰਿਟਨ ਬਾਏ ਉਹਨਾਂ ਦੀ ਕੈਬਨਿਟ ਹੈ, ਉਹਨਾਂ ਦੀ ਸਰਕਾਰ ਹੈ, ਸਭ ਰੱਬ ਦਾ ਹੀ ਸਿਸਟਮ ਹੈ ਤੇ ਉਹਦੇ ਹਿਸਾਬ ਨਾਲ ਚੁੱਪਚਾਪ ਚੱਲੀ ਚਲੋ, ਬੜਾ ਸੌਖਾ ਕੰਮ ਹੈ। ਨਦੀ ਵਹਿੰਦੀ ਹੈ ਇੱਧਰ ਨੂੰ, ਠੀਕ ਹੈ, ਕੁਝ ਬੰਦੇ ਉਹਦੀ ਜ਼ਿੰਦਗੀ 'ਚ ਲੜਨ ਦੀ ਕੋਸ਼ਿਸ਼ ਕਰਦੇ ਆ ਕਿ ਆਪਣੀ ਨਾਉ ਤਾਰਨਗੇ ਇੱਧਰ ਨੂੰ, ਤੇ ਮਾਰਦੇ ਰਹਿਣਗੇ, ਚੱਪੂ ਮਾਰਦੇ ਰਹਿਣਗੇ, ਉੱਥੇ ਦੇ ਉੱਥੇ ਹੀ ਰਹਿਣਗੇ, ਵਧਣਗੇ ਨਹੀਂ, ਅੱਗੇ ਨਹੀਂ ਜਾ ਸਕਦੇ, ਰੱਬ ਦੇ ਅਗੇਂਸਟ ਨਹੀਂ ਜਾ ਸਕਦੇ, ਕਿਉਂਕਿ ਨਦੀ ਦਾ ਵਹਾਅ ਇੱਧਰਲਾ, ਉਹ ਨੇਚਰ ਹੈ। ਤੇ ਮੈਨੂੰ ਇਹ ਸਿਖਾਇਆ ਗਿਆ ਕਿ ਆਪਣੀ ਨਾਉ ਨੂੰ ਉਤਾਰੋ, ਚੱਪੂ ਦੀ ਲੋੜ ਨਹੀਂ ਹੈਗੀ। ਰੱਬ ਨੇ ਜਿੱਥੇ ਤੁਹਾਨੂੰ ਪਹੁੰਚਾਉਣਾ ਹੈ, ਜਿਹੜਾ ਤੁਸੀਂ ਕਿਹਾ ਨਾ ਕਰਮ ਮਿਹਨਤ, ਉਹ ਆਪਣੀ ਨਾਉ ਉਤਾਰਨ ਤੱਕ ਦਾ ਹੁੰਦਾ ਬਸ। ਉਹ ਸਾਡੀ ਮਿਹਨਤ ਹੈ ਕਿ ਆਪਣੀ ਜਿਹੜੀ ਬੋਟ ਹੈ ਉਹ ਉਤਾਰ ਦਿਓ, ਉਸ ਤੋਂ ਬਾਅਦ ਲੈਟ ਗੋਡ ਡਿਸਾਈਡ ਕਿ ਜਾਣਾ ਕਿੱਥੇ ਹੈ। ਬਿਨਾਂ ਚੱਪੂ ਚਲਾਏ ਪਹੁੰਚ ਜਾਓਗੇ। ਜਿਹੜੇ ਬੰਦੇ ਨੇ ਪਰਮਾਤਮਾ ਤੇ ਵਿਸ਼ਵਾਸ ਕਰ ਲਿਆ, ਯਕੀਨ ਮੰਨਿਓ ਅੱਖਾਂ ਬੰਦ ਕਰਕੇ ਉਹਦੀ ਨਾਉ ਜਿੱਥੇ ਉਹ ਚਾਹੁੰਦਾ ਨਾ ਰੱਬ ਪਹੁੰਚਾਣਾ, ਉੱਥੇ ਪਹੁੰਚ ਜੂਗੀ।
ਰੱਖ ਓ ਏਦਾਂ ਰੱਖ। ਕੀ ਹਾਲ ਹੈ, ਕੀ ਹਾਲ ਹੈ, ਕੀ ਹਾਲ ਹੈ?